ਮਨ ਦਾ ਬੁਰਜ ਢਹਿ ਗਿਆ।
ਯਾਦ ਆ ਗਈਆਂ ਨਸੀਰਾਂ ਦੀਆਂ ਆਖੀਆਂ,
ਯਾਦ ਆ ਗਈਆਂ ਨਸੀਰਾਂ ਦੀਆਂ ਆਖੀਆਂ,
ਯਾਦ ਆ ਗਈਆਂ ਨਸੀਰਾਂ ਦੀਆਂ ਆਖੀਆਂ,
ਯਾਦ ਆ ਗਈਆਂ ਨਸੀਰਾਂ ਦੀਆਂ ਆਖੀਆਂ, ਨਸੀਰਾਂ ਦੀਆਂ ਆਖੀਆਂ, ਮਨ ਦਾ ਬੁਰਜ ਢਹਿ ਗਿਆ। ਯਾਦ ਆ ਗਈਆਂ ਨਸੀਰਾਂ ਦੀਆਂ ਆਖੀਆਂ, ਮਨ ਦਾ ਬੁਰਜ ਢਹਿ ਗਿਆ।
ਦੀਆਂ ਆਖੀਆਂ, ਮਨ ਦਾ ਢਹਿ ਗਿਆ। ਯਾਦ ਆ ਗਈਆਂ ਨਸੀਰਾਂ ਦੀਆਂ ਆਖੀਆਂ, ਮਨ ਦਾ ਢਹਿ ਗਿਆ। ਆ ਗਈਆਂ ਨਸੀਰਾਂ ਦੀਆਂ ਆਖੀਆਂ, ਮਨ ਦਾ ਢਹਿ ਗਿਆ। ਯਾਦ ਆ ਗਈਆਂ ਨਸੀਰਾਂ ਦੀਆਂ ਆਖੀਆਂ, ਮਨ ਦਾ ਢਹਿ ਗਿਆ।
ਸਾਧ ਸੰਗਤ ਜੀ, ਫਿਰ ਵੀ ਨਹੀਂ ਟਲਿਆ, ਤੁਰ ਪਿਆ, ਚਲੋ ਹੁਣੇ ਹੀ ਹਮਲਾ ਕਰੀਏ। ਤੇ ਸਾਧ ਸੰਗਤ, ਪਹੁੰਚ ਗਿਆ। ਮਨ ਹੀ ਮਨ ਸੋਚਦਾ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨਾ ਹੀ ਕਰਾਮਾਤੀ ਹੈ, ਫਿਰ ਮੇਰੇ ਨਾਲ ਆਪ ਆ ਕੇ ਲੜੇ, ਮੈਨੂੰ ਆਪ ਦਰਸ਼ਨ ਦੇਵੇ। ਜਦੋਂ ਇੰਨੀ ਗੱਲ ਕਹੀ ਤੇ ਕਲਗੀਧਰ ਮਹਾਰਾਜ ਆਪਣੇ ਆਸਣਾਂ ਤੋਂ ਖੜੇ ਹੋ ਗਏ ਤੇ ਸਿੰਘ ਕਹਿਣ ਲੱਗੇ, ਪਾਤਸ਼ਾਹ ਜੀ, ਅਸੀਂ ਹੈਗੇ ਆ ਹਜੇ, ਤੁਹਾਨੂੰ ਕੀ ਲੋੜ ਆ ਉੱਠਣ ਦੀ? ਤੇ ਸਾਧ ਸੰਗਤ, ਕਲਗੀਧਰ ਮਹਾਰਾਜ ਕਹਿਣ ਲੱਗੇ, ਹੁਣ ਜੰਗ ਬਦਲ ਗਈ ਹੈ। ਇੱਧਰ ਰੋਜ਼ ਅਰਦਾਸਾਂ ਹੋ ਰਹੀਆਂ। ਕਲਗੀਧਰ ਮਹਾਰਾਜ ਨੇ ਭੈਣ ਨਸੀਰਾਂ ਦੀ ਅਰਦਾਸ ਕਬੂਲ ਕਰ ਲਈ ਤੇ ਕੀ ਕਿਹਾ? ਹੁਣ ਜੰਗ ਬਦਲ ਗਈ ਹੈ, ਕੋਈ ਅਰਦਾਸ ਕਰ ਰਿਹਾ ਕਿਸੇ ਨੂੰ ਬਚਾਉਣ ਵਾਸਤੇ। ਮਹਾਰਾਜ ਹੋਏ ਘੋੜੇ ਤੇ ਸਵਾਰ ਤੇ ਮੈਦਾਨੇ ਜੰਗ ਵਿੱਚ ਪਹੁੰਚ ਗਏ ਤੇ ਸੈਂਦ ਖਾਂ ਜਰਨੈਲ ਦੇ ਸਾਹਮਣੇ ਜਾ ਕੇ ਮਹਾਰਾਜ ਖਲੋ ਗਏ ਤੇ ਕਹਿਣ ਲੱਗੇ, ਮੈਂ ਹੀ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹਨੂੰ ਤੂੰ ਲਲਕਾਰਿਆ ਤੇ ਯਾਦ ਕਰਦਾ, ਲੈ ਤੇਰੇ ਸਾਹਮਣੇ ਖੜਾ ਤੇ ਸੈਂਦ ਖਾਂ ਮੇਰੇ ਤੇ ਵਾਰ ਕਰ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਲੈ ਜਰਨੈਲਾ ਵਾਰ ਕਰ।
ਤੀਰ ਚੜਾਇਆ ਕੰਧੀ ਤੇ ਸੈਂਦ ਖਾਂ ਜਰਨੈਲ ਨੇ, ਤੇ ਕਲਗੀਧਰ ਮਹਾਰਾਜ ਹੋਰ ਨੇੜੇ ਹੋ ਗਏ, ਛਾਤੀ ਸੀਨਾ ਚੌੜਾ ਕਰਕੇ, ਲੈ ਚਲਾ ਕਰ ਵਾਰ। ਜਦੋਂ ਮਹਾਰਾਜ ਬਿਲਕੁਲ ਨੇੜੇ ਹੋ ਗਏ, ਸੈਂਦ ਖਾਂ ਤੋਂ ਤੀਰ ਨਹੀਂ ਚੱਲਿਆ। ਅੱਖਾਂ 'ਚ ਅੱਖਾਂ ਪਾਈਆਂ, ਕੰਬ ਗਿਆ ਸਾਰਾ ਸਰੀਰ ਤੇ ਤੀਰ ਥੱਲੇ ਡਿੱਗ ਪਿਆ। ਨੇਤਰਾਂ ਦੇ ਵਿੱਚੋਂ ਕਹਿੰਦੇ ਐਸਾ ਤੇਜ ਚਲਾਇਆ, ਕਹਿੰਦੇ ਆਇਆ ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਬਣ ਗਿਆ। ਆਇਆ ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਬਣ ਗਿਆ।
ਓ ਆਇਆ ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਬਣ ਗਿਆ। ਓ ਆਇਆ ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਹੋ ਗਿਆ। ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਬਣ ਗਿਆ। ਆਇਆ ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਬਣ ਗਿਆ।
ਆਇਆ ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਬਣ ਗਿਆ। ਆਇਆ ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਬਣ ਗਿਆ।
ਓ ਆਇਆ ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਬਣ ਗਿਆ। ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਬਣ ਗਿਆ। ਆਇਆ ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਬਣ ਗਿਆ। ਆਇਆ ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਬਣ ਗਿਆ।
ਮਾਰਿਆ ਸਤਿਗੁਰਾਂ ਨੇ ਤੀਰ ਤੇ ਬਹਾਨਾ ਬਣ ਗਿਆ। ਮਾਰਿਆ ਸਤਿਗੁਰਾਂ ਨੇ ਤੀਰ ਤੇ ਬਹਾਨਾ ਬਣ ਗਿਆ।
ਮਾਰਿਆ ਸਤਿਗੁਰਾਂ ਨੇ ਤੀਰ ਤੇ ਬਹਾਨਾ ਬਣ ਗਿਆ। ਮਾਰਿਆ ਸਤਿਗੁਰਾਂ ਨੇ ਤੀਰ ਤੇ
ਬਹਾਨਾ ਬਣ ਗਿਆ।
ਮਾਰਿਆ ਸਤਿਗੁਰਾਂ ਨੇ ਤੀਰ ਤੇ ਬਹਾਨਾ ਬਣ ਗਿਆ। ਮਾਰਿਆ ਸਤਿਗੁਰਾਂ ਨੇ ਤੀਰ ਤੇ ਬਹਾਨਾ ਬਣ ਗਿਆ।
ਆਇਆ ਲਾਉਣ ਸੀ ਨਿਸ਼ਾਨਾ, ਲਾਉਣ ਸੀ ਨਿਸ਼ਾਨਾ।
ਓ ਲਾਉਣ ਸੀ ਨਿਸ਼ਾਨਾ,
ਆਇਆ ਲਾਉਣ ਸੀ ਨਿਸ਼ਾਨਾ।
ਓ ਆਇਆ ਲਾਉਣ ਸੀ ਨਿਸ਼ਾਨਾ, ਲਾਉਣ ਸੀ ਨਿਸ਼ਾਨਾ।
ਸਾਧ ਸੰਗਤ, ਕਲਗੀਧਰ ਮਹਾਰਾਜ ਕਹਿਣ ਲੱਗੇ, ਸੈਂਦ ਖਾਂ ਵਾਰ ਕਰ। ਤੇ ਸੱਚੇ ਪਾਤਸ਼ਾਹ ਜਦੋਂ ਜਮਾਂ ਹੀ ਨੇੜੇ ਆ ਗਏ ਤੇ ਸੈਂਦ ਖਾਂ ਹੁਣ ਸੈਂਦ ਖਾਂ ਜਰਨੈਲ ਨਹੀਂ ਰਿਹਾ। ਨੇਤਰਾਂ ਦੇ ਵਿੱਚੋਂ ਐਸਾ ਵਾਰ ਕੀਤਾ, ਨਜ਼ਰਾਂ ਦਾ ਐਸਾ ਤੀਰ ਚਲਾਇਆ, ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਿਆ ਕਲੇਜੇ
ਛੇਕ।
ਕਹਿੰਦੇ ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ।
ਬੁੱਧ ਮਤ
ਬਸ ਐਸਾ ਤੀਰ ਚਲਾਇਆ, ਘੋੜੇ ਤੋਂ ਥੱਲੇ ਉਤਰਿਆ ਤੇ ਮਹਾਰਾਜ ਦੇ ਚਰਨ ਪਕੜ ਲਏ ਤੇ ਧਾਹਾਂ ਮਾਰ ਕੇ ਰੋ ਪਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਕਲਗੀਧਰ ਮਹਾਰਾਜ ਕਹਿਣ ਲੱਗੇ, ਸੈਂਦ ਖਾਂ ਜਰਨੈਲ, ਅੱਜ ਇਸ ਮੈਦਾਨੇ ਜੰਗ ਵਿੱਚ ਤੂੰ ਮਰਨਾ ਸੀ, ਅੱਜ ਤੇਰੀ ਮੌਤ ਹੋਣੀ ਸੀ, ਅੱਜ ਤੇਰੀ ਭੈਣ ਦੀਆਂ ਅਰਦਾਸਾਂ ਨੇ ਤੈਨੂੰ ਬਚਾ ਲਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੈਂਦ ਖਾਂ ਚਾਹੁੰਦੇ ਅੱਜ ਤੈਨੂੰ ਅਸੀਂ ਮਾਰ ਸਕਦੇ ਸੀ। ਚਰਨ ਫੜ ਕੇ ਆਪਣੀ ਸਾਰੀ ਫੌਜ ਨੂੰ ਸੈਂਦ ਖਾਂ ਕਹਿਣ ਲੱਗਿਆ, ਜਾਓ ਔਰੰਗਜ਼ੇਬ ਨੂੰ ਕਹਿ ਦਿਓ ਸੈਂਦ ਖਾਂ ਜਰਨੈਲ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਗੁਲਾਮ ਬਣਾ ਲਿਆ। ਜਾਓ ਭੱਜ ਜਾਓ, ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਮੈਂ ਗੁਲਾਮ ਹੋ ਗਿਆ ਤੁਹਾਡਾ। ਤੇ ਸਾਧ ਸੰਗਤ, ਐਸੇ ਕਲਗੀਧਰ ਪਾਤਸ਼ਾਹ ਜਦੋਂ ਕੋਈ ਅਰਦਾਸ ਕਰੇ, ਯਕ ਅਰਜ ਗੁਫਤਮ ਪੇਸ਼ ਤੋ ਦਰਗੋਸ ਕੁਨ ਕਰਤਾਰ। ਜਦੋਂ ਕੋਈ ਪਿਆਰ ਵਾਲਾ ਕਹਿੰਦਾ ਨਾ ਕੰਨ ਕਰਕੇ ਸੁਣੀਂ, ਤੇ ਅਰਦਾਸ ਸੁਣਦਾ ਏ ਉਹ ਫਿਰ। ਭੈਣ ਨਸੀਰਾਂ ਦੀ ਅਰਦਾਸ ਸੁਣ ਕੇ ਕਲਗੀਧਰ ਮਹਾਰਾਜ ਨੇ ਸੈਂਦ ਖਾਨ ਨੂੰ ਬਖਸ਼ ਦਿੱਤਾ, ਬਚਾ ਲਿਆ। ਅਸੀਂ ਵੀ ਅਰਦਾਸ ਕਰੀਏ ਕਿ ਅਸੀਂ ਪਾਪੀ ਹਾਂ, ਸਾਨੂੰ ਵੀ ਬਖਸ਼ ਦਿਓ। ਸੋ ਸਾਧ ਸੰਗਤ, ਤਾਂ ਕਰਕੇ ਮੇਰਾ ਵਾਜਾਂ ਵਾਲਾ ਜੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ। ਵਾਜਾਂ ਵਾਲਾ ਜੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਮੇਰਾ ਵਾਜਾਂ ਵਾਲਾ ਜੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ। ਓ ਵਾਜਾਂ ਵਾਲਾ ਜੀ, ਰਾਜ ਮੈਂ ਰਾਜਾ
ਜੋਗ ਮੈਂ ਜੋਗੀ।
ਓ ਵਾਜਾਂ ਵਾਲਾ ਜੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ। ਮੇਰਾ ਵਾਜਾਂ ਵਾਲਾ ਜੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਰਾਜ ਮੈਂ ਰਾਜਾ ਜੋਗ ਮੈਂ ਜੋਗੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਓ ਰਾਜ ਮੈਂ ਰਾਜਾ ਜੋਗ ਮੈਂ ਜੋਗੀ,
ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਓ ਰਾਜ ਮੈਂ ਰਾਜਾ ਜੋਗ ਮੈਂ ਜੋਗੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਪੜ੍ਹਿਓ ਪਿਆਰ ਵਿੱਚ, ਵਾਜਾਂ ਵਾਲਾ ਜੀ।
ਰਾਜ ਮੈਂ ਰਾਜਾ ਜੋਗ ਮੈਂ ਜੋਗੀ, ਮੇਰਾ ਵਾਜਾਂ ਵਾਲਾ
ਜੀ। ਰਾਜ ਮੈਂ ਰਾਜਾ ਜੋਗ ਮੈਂ ਜੋਗੀ,
ਮੇਰਾ ਵਾਜਾਂ ਵਾਲਾ ਜੀ।
ਰਾਜ ਮੈਂ ਰਾਜਾ ਜੋਗ ਮੈਂ ਜੋਗੀ,
ਮੇਰਾ ਰਾਜ ਮੈਂ ਰਾਜਾ ਜੋਗ ਮੈਂ ਜੋਗੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ,
ਰਾਜ ਮੈਂ ਰਾਜਾ ਜੋਗ ਮੈਂ ਜੋਗੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਵਾਜਾਂ ਵਾਲਾ ਜੀ। ਰਾਜ ਮੈਂ ਰਾਜਾ ਜੋਗ ਮੈਂ ਜੋਗੀ, ਮੇਰਾ ਵਾਜਾਂ ਵਾਲਾ
ਜੀ। ਰਾਜ ਮੈਂ ਰਾਜਾ ਜੋਗ ਮੈਂ ਜੋਗੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ, ਮੇਰਾ ਵਾਜਾਂ ਵਾਲਾ ਜੀ। ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ, ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਓ ਐਸਾ ਗੁਰੂ ਜੀ ਖਾਲਸੇ ਦਾ, ਐਸਾ ਗੁਰੂ ਜੀ ਖਾਲਸੇ ਦਾ।
ਓ ਐਸਾ ਗੁਰੂ ਜੀ ਖਾਲਸੇ ਦਾ, ਓ ਐਸਾ ਗੁਰੂ ਜੀ ਖਾਲਸੇ ਦਾ।
ਜੀ ਐਸਾ ਗੁਰੂ ਜੀ ਖਾਲਸੇ ਦਾ, ਓ ਐਸਾ ਗੁਰੂ ਜੀ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ,
ਓ ਐਸਾ ਗੁਰੂ ਖਾਲਸੇ ਦਾ।
ਕਿਤੇ
ਨਿਮਾਣਾ,
ਐਸਾ ਗੁਰੂ ਖਾਲਸੇ ਦਾ।
ਓ ਰਾਜਾ ਜੋਗੀ ਤੇ ਫਕੀਰ ਨਿਮਾਣਾ,
ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ,
ਐਸਾ ਗੁਰੂ ਖਾਲਸੇ ਦਾ।
ਸੋ ਆਓ ਹੁਣ ਆਪਾਂ ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਪੜ੍ਹੀਏ। ਇੰਨੀ ਕੁ ਹਾਜ਼ਰੀ ਬੇਨਤੀ ਪ੍ਰਵਾਨ ਕਰਿਓ। ਜਿਸ ਤਰ੍ਹਾਂ ਭਾਈ ਅੱਜ ਆਏ ਹੋ, ਕੱਲ ਇਸ ਤਰ੍ਹਾਂ ਨਹੀਂ ਆਉਣਾ, ਕਿਉਂਕਿ ਦੋ ਦੋ ਜਣਿਆਂ ਨੂੰ ਹੋਰ ਨਾਲ ਲੈ ਕੇ ਆਉਣਾ ਹੈ ਖਿੱਚ ਕੇ। ਅੱਜ ਤੁਸੀਂ ਬਹੁਤ ਘੱਟ ਗਿਣਤੀ ਚ ਆਏ ਹੋ, ਕੱਲ ਨੂੰ ਇਦੋਂ ਪਹਿਲਾਂ ਆਉਣਾ ਥੋੜਾ ਜਿਹਾ, ਤੇ ਪਿਆਰ ਨਾਲ ਆਉਣਾ, ਖਿੱਚ ਨਾਲ ਆਉਣਾ। ਸਾਧ ਸੰਗਤ, ਸੋ ਭਾਈ ਕੱਲ ਤੇ ਪਰਸੋਂ ਦੋ ਦੀਵਾਨ ਹੋਰ ਲਾਵਾਂਗੇ। ਸਤਿਗੁਰ ਰਹਿਮਤ ਕਿਰਪਾ ਕਰਨ ਸਾਡੇ ਤੇ। ਦੇਖੋ, ਇਸ ਦੁਨੀਆ ਤੇ ਹਰ ਇੱਕ ਦਾ ਅਲੱਗ-ਅਲੱਗ ਏਮ ਹੈ, ਟਾਰਗੇਟ ਹੈ, ਜਿਉਣ ਦਾ ਆਪਣਾ ਢੰਗ ਤਰੀਕਾ ਹੈ। ਕੋਈ ਕਿਸੇ ਚੀਜ਼ ਵਾਸਤੇ ਜਿਉ ਰਿਹਾ, ਕੋਈ ਕਿਸੇ ਚੀਜ਼ ਵਾਸਤੇ। ਸੋ ਬੇਨਤੀ ਹੈ, ਕੱਲ ਕੁਟੀਆ ਤੇ ਦੁੱਧ ਦਾ ਲੰਗਰ ਲਾਉਣਾ ਹੈ। 7 ਵਜੇ ਤੋਂ ਪਹਿਲਾਂ ਪਹਿਲਾਂ ਸਮੂਹੀ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਗੁਰੂ ਘਰ ਵਿਖੇ ਭਾਈ ਦੁੱਧ ਪਹੁੰਚਾ ਸਕਦੇ ਹੋ ਸੇਵਾ ਦੇ ਵਿੱਚ, ਜਿਨ੍ਹਾਂ ਨੇ ਸੇਵਾ ਕਰਨੀ ਹੈ। ਸੋ ਨਗਰ ਕੀਰਤਨ ਬਾਬਤ ਬੇਨਤੀ ਹੈ, ਹਰ ਸਾਲ ਦੀ ਤਰ੍ਹਾਂ ਹੁੰਮ ਹੁਮਾ ਕੇ ਪਹੁੰਚਣਾ ਹੈ। ਸਾਰੀ ਸੰਗਤ ਨੇ ਤਨ ਮਨ ਧਨ ਕਰਕੇ ਭਾਈ ਸੇਵਾ ਕਰਨੀ ਹੈ। ਗੁਰੂ ਕੇ ਲੰਗਰਾਂ ਵਾਸਤੇ ਦੇਗਾਂ, ਰਸਦਾਂ, ਮਾਇਆ ਪਹੁੰਚਾ ਸਕਦੇ ਹੋ। ਸੋ ਅੱਜ ਤੋਂ ਹੀ ਭਾਈ ਸੇਵਾ ਆਰੰਭ ਹੋ ਗਈ ਹੈ। ਸੋ ਨਗਰ ਕੀਰਤਨ ਦੀਆਂ ਤਿਆਰੀਆਂ ਚੱਲ ਰਹੀਆਂ। 3, 4, 5 ਨੂੰ ਅਖੰਡ ਪਾਠ ਪ੍ਰਕਾਸ਼ ਰਹਿਣੇ ਆ। 4 ਨੂੰ ਨਗਰ ਕੀਰਤਨ, 5 ਨੂੰ ਭੋਗ ਪੈਣੇ ਆ। ਸਤਿਗੁਰਾਂ ਦਾ ਆਪਾਂ ਪ੍ਰਕਾਸ਼ ਦਿਹਾੜਾ ਮਨਾਉਣਾ ਹੈ। ਸੋ ਆਓ ਹੁਣ ਆਪਾਂ ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਪੜ੍ਹੀਏ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਗੁਰ ਤਾਂ ਪਾਇਆ ਸਹਿਜ ਸੇਤੀ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਗੁਰ ਤਾਂ ਪਾਇਆ ਸਹਿਜ ਸੇਤੀ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਗੁਰ ਤਾਂ ਪਾਇਆ ਸਹਿਜ ਸੇਤੀ।
ਮਨ ਵਜੀਆਂ ਵਾਧਾਈਆਂ, ਸਤਿਗੁਰੂ ਮੈਂ ਪਾਇਆ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਏ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਿਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ, ਕਿਆ ਨਹੀਂ ਘਰ ਤੇਰੇ। ਸਾਚਾ
ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ, ਪੰਜ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਅਨਹਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਲੋਕ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਜੈ ਧਰਮ ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਓ ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੁਮ।